ਕਈ ਬੰਦੇ facebook ਤੇ ਕੰਮ ਕਰਦੇ ਨੇ, ਉਹ ਬਿਜ਼ਨਸ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਦੇ ਫੋਲੋਅਰ ਨੇ ਜਿਹੜੇ ਉਹ ਗੇਨ ਨਹੀਂ ਹੁੰਦੇ। ਜਿੰਨਾ ਟੈ- ਪੈਸਾ ਤੁਸੀਂ ਪ੍ਰਮੋਸ਼ਨ ਦੇ ਉੱਤੇ ਲਾਉਂਦੇ ਹੋ, ਤਾਂ ਉਹ ਪ੍ਰਮੋਸ਼ਨ ਦਾ ਪੈਸਾ ਜਿਹੜਾ ਤੁਸੀਂ ਆਪਣੇ ਪੇਜ ਦੇ ਉੱਤੇ ਲਾਓ, ਤੁਹਾਡਾ ਪੇਜ ਵੀ ਗਰੋ ਹੋਊਗਾ, ਤੁਹਾਡਾ ਬਿਜ਼ਨਸ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਗਰੋ ਕਰੂਗਾ। ਹੁਣ ਤੁਸੀਂ ਆਪਣੇ ਬਿਜ਼ਨਸ ਦੀ ਪ੍ਰਮੋਸ਼ਨ ਹੈ ਜਿਹੜੀ ਉਹ ਆਪ ਕਰ ਸਕਦੇ ਹੋ। ਉਹ ਕਿਵੇਂ ਕਰ ਸਕਦੇ ਹੋ? ਤੁਸੀਂ ਤੁਹਾਡਾ facebook ਪੇਜ ਬਣਾ ਕੇ ਦੇਵਾਂਗੇ, ਤੁਹਾਨੂੰ ਪੈਸੇ ਆਉਣ ਲਾਵਾਂਗੇ, ਤੁਹਾਡਾ ਪੇਜ ਗਰੋ ਕਰਾਂਗੇ, ਤੁਹਾਡਾ ਬਿਜ਼ਨਸ ਗਰੋ ਕਰਾਂਗੇ, ਤੁਹਾਡੀਆਂ ਵੀਡੀਓ ਜਿਹੜੀਆਂ ਉਹ ਵਾਇਰਲ ਵੀ ਅਸੀਂ ਕਰਾਂਗੇ। ਉਹਦਾ ਸਾਰਾ ਕੰਮ ਅਸੀਂ ਖੁਦ ਕਰਾਂਗੇ, ਉਹ ਸਾਡੀ ਜ਼ਿੰਮੇਵਾਰੀ ਹੈ। ਤੁਸੀਂ ਕੀ ਕਰਨਾ, ਦਿੱਤੇ ਹੋਏ WhatsApp number ਦੇ ਉੱਤੇ ਤੁਸੀਂ ਸੰਪਰਕ ਕਰਕੇ ਸਾਡੀ ਟੀਮ ਨਾਲ ਜੁੜੋ। ਤੇ ਤੁਹਾਨੂੰ ਕਈ ਬੰਦੇ Facebook ਤੇ ਕੰਮ ਕਰਦੇ ਨੇ, ਉਹ ਬਿਜ਼ਨਸ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਦੇ ਫੋਲੋਅਰ ਨੇ ਜਿਹੜੇ ਉਹ ਗੇਨ ਨਹੀਂ ਹੁੰਦੇ। ਤਾਂ ਤੁਹਾਨੂੰ ਫੋਲੋਅਰ ਨੇ ਜਿਹੜੇ ਰੀਜਨਲ ਪੰਜਾਬੀ, ਚਾਹੇ ਕਿਸੇ ਨੂੰ ਹਿੰਦੀ ਚਾਹੀਦੀ ਹੈ, ਚਾਹੇ ਪੰਜਾਬੀ ਚਾਹੀਦੇ ਆ, ਤਾਂ ਉਹ ਤੁਹਾਨੂੰ ਅਸੀਂ ਲੈ ਕਰਕੇ ਦੇਵਾਂਗੇ, ਉਹ ਸਾਡੀ ਜ਼ਿੰਮੇਵਾਰੀ ਹੈ। ਤੁਸੀਂ ਹੁਣ ਜਿੰਨਾ ਟੈ- ਪੈਸਾ ਤੁਸੀਂ ਪ੍ਰਮੋਸ਼ਨ ਦੇ ਉੱਤੇ ਲਾਉਂਦੇ ਹੋ, ਤਾਂ ਉਹ ਪ੍ਰਮੋਸ਼ਨ ਦਾ ਪੈਸਾ ਜਿਹੜਾ ਤੁਸੀਂ ਆਪਣੇ ਪੇਜ ਦੇ ਉੱਤੇ ਲਾਓ, ਤੁਹਾਡਾ ਪੇਜ ਵੀ ਗਰੋ ਹੋਊਗਾ, ਤੁਹਾਡਾ ਬਿਜ਼ਨਸ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਗਰੋ ਕਰੂਗਾ। ਤੇ ਉਦੋਂ ਉਹਦੇ ਨਾਲ ਡਬਲ ਫਾਇਦਾ। ਡਬਲ ਫਾਇਦਾ ਕੀ ਆ? ਇੱਕ ਤਾਂ ਤੁਸੀਂ ਆਪਣੇ ਪੇਜ ਦੇ ਉੱਤੇ ਜਦੋਂ ਆਪਣੇ ਪੇਜ ਦੀ, ਆਪਣੇ ਬਿਜ਼ਨਸ ਦੀ ਵੀਡੀਓ ਪਾਉਂਗੇ, ਤਾਂ ਇੱਕ ਤਾਂ ਤੁਹਾਡਾ ਬਿਜ਼ਨਸ ਹੈ ਜਿਹੜਾ ਉਹ ਪ੍ਰਮੋਟ ਹੋਊਗਾ, ਤੁਹਾਡੀ ਚੀਜ਼ ਹੈ ਜਿਹੜੀ ਉਹਦੀ ਸੇਲ ਵਧੂਗੀ। ਤੇ ਦੂਜਾ ਬਿਜ਼ਨਸ ਕੀ ਆ, ਜਿਹੜੇ facebook ਤੋਂ ਪੈਸੇ ਆਉਣੇ ਨੇ ਉਹ ਵੀ ਤੁਹਾਡੇ ਖਾਤੇ ਦੇ ਵਿੱਚ ਆਉਣੇ ਨੇ। ਤਾਂ ਇਹਦਾ ਮਤਲਬ ਤੁਹਾਨੂੰ ਡਬਲ ਕਮਾਈ ਹੋਣ ਲੱਗ ਜੂਗੀ ਤੁਹਾਡੇ ਇੱਕ ਕੰਮ ਦੇ ਨਾਲ। ਤਾਂ ਉਹ ਤੁਸੀਂ ਕੀ ਕਰਨਾ, ਤੁਹਾਡੇ facebook ਪੇਜ ਬਣਾ ਕੇ ਦੇਵਾਂਗੇ, ਪੇਜ ਗਰੋ ਕਰਕੇ ਦੇਵਾਂਗੇ, ਪੇਜ ਤੇ ਫੋਲੋਅਰ ਲਿਆ ਕੇ ਦੇਵਾਂਗੇ। ਕਿਵੇਂ ਤੁਸੀਂ ਕੰਮ ਕਰਨਾ, ਕਿਵੇਂ ਤੁਹਾਨੂੰ ਪੈਸੇ ਆਉਣਗੇ, ਕਿਵੇਂ ਤੁਸੀਂ ਆਪਦੇ ਬਿਜ਼ਨਸ ਦੀ ਜਿਹੜੀ ਪ੍ਰਮੋਸ਼ਨ ਹੈ ਉਹ ਕਰ ਸਕਦੇ ਹੋ, ਤੇ ਉਹ ਤੁਹਾਨੂੰ ਸਾਰੀ ਗੱਲਬਾਤ ਅਸੀਂ ਦੱਸਾਂਗੇ। ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਸਾਡੇ ਨਾਲ ਸੰਪਰਕ ਕਰੋ। ਜੇ ਕਿਸੇ ਨੇ facebook ਦਾ ਕੰਮ ਸਿੱਖਣਾ ਹੈ, ਕੋਈ ਵੀ ਕੰਮ ਹੋਵੇ, ਚਾਹੇ ਕਿਸੇ ਨੇ ਵੀਡੀਓ ਕਈ ਵਾਰੀ ਗਲਤ ਪੈ ਜਾਂਦੀ ਹੈ, facebook ਦਾ ਕੋਈ ਵੀ ਇਸ਼ੂ ਹੋਵੇ, ਕੋਈ ਕਈ ਵਾਰੀ ਕਾਪੀਰਾਈਟ ਆ ਜਾਂਦਾ, ਕੁਝ ਵੀ ਆ ਜਾਂਦਾ, ਤਾਂ ਕੁਝ ਵੀ ਬੰਦੇ ਨੇ ਠੀਕ ਕਰਵਾਉਣਾ ਹੋਵੇ, ਕੋਈ ਵੀ ਪ੍ਰੋਬਲਮ ਹੋਵੇ, ਤਾਂ ਤੁਸੀਂ ਸਾਡੇ WhatsApp number ਦੇ ਉੱਤੇ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਗੱਲਬਾਤ ਹੈ ਜਿਹੜੀ ਉਹ ਕਰ ਸਕਦੇ ਹੋ। ਤੇ ਆਪਣਾ ਬਿਜ਼ਨਸ ਹੈ ਜਿਹੜਾ ਤੁਸੀਂ ਖੁਦ ਪ੍ਰਮੋਟ ਕਰੋ। ਕਿਉਂ ਆਪਾਂ ਕਿਸੇ ਨੂੰ ਪੈਸੇ ਦਈਏ? ਆਪਣਾ ਬਿਜ਼ਨਸ ਹੈ ਜੇ ਆਪਾਂ ਆਪ ਪ੍ਰਮੋਟ ਕਰਾਂਗੇ ਤਾਂ ਉਹਦੇ ਨਾਲ ਕਸਟਮਰ ਹੈ ਜਿਹੜਾ ਆਪਣੇ ਨਾਲ ਜ਼ਿਆਦਾ ਜੁੜਦਾ, ਉਮਰ ਭਰ ਲਈ ਜੁੜ ਜਾਂਦਾ। ਜੇ ਆਪਾਂ ਪ੍ਰਮੋਸ਼ਨ ਕਰਾ ਕੇ ਪੈਸੇ ਦੇ ਕੇ ਕਿਸੇ ਨੂੰ ਪ੍ਰਮੋਸ਼ਨ ਕਰਾਉਣੀ ਹੈ, ਤਾਂ ਉਹ ਬੰਦਾ ਤੁਹਾਡੇ ਨਾਲ ਇੱਕ ਵਾਰੀ ਜੁੜੂਗਾ, ਦੁਬਾਰੇ ਤੁਹਾਡੇ ਤੋਂ ਉਹ ਚੀਜ਼ ਹੈ ਜਿਹੜੀ ਦੁਬਾਰੇ ਨਹੀਂ ਮੰਗਾਊਗਾ, ਕਿਉਂਕਿ ਆਪਾਂ ਵਾਰੀ-ਵਾਰੀ ਚੀਜ਼ਾਂ ਵੀਡੀਓ ਵੀ ਨਹੀਂ ਪਵਾ ਸਕਦੇ ਤੇ ਇੰਨੇ ਪੈਸੇ ਵੀ ਨਹੀਂ ਆਪਾਂ ਪ੍ਰਮੋਸ਼ਨ ਤੇ ਲਾ ਸਕਦੇ। ਤਾਂ ਤੁਸੀਂ ਆਪਣਾ ਖੁਦ ਆਪਣਾ ਇੱਕ ਪੇਜ ਬਣਾਓ ਤੇ ਉਹਦੇ ਤੇ ਕਿਵੇਂ ਪੈਸੇ ਆਉਣਗੇ, ਕਿਵੇਂ ਤੁਹਾਡੇ ਫੋਲੋਅਰ ਵਧਣਗੇ, ਕਿਵੇਂ ਤੁਹਾਡੀਆਂ ਵੀਡੀਓ ਵਾਇਰਲ ਹੋਣਗੀਆਂ, ਉਹਦੀ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਦੇਵਾਂਗੇ। ਤੇ ਸਾਡੇ ਨਾਲ ਜੁੜੇ ਰਹੋ ਤੇ ਪੇਜ ਨੂੰ ਵੀ ਫੋਲੋ ਕਰ ਲਿਓ, ਤੇ ਤੁਹਾਡਾ ਪੇਜ ਹੈ ਜਿਹੜਾ ਉਹ ਵੀ ਅਸੀਂ ਗਰੋ ਕਰਕੇ ਦੇਵਾਂਗੇ। ਤੇ ਤੁਸੀਂ ਸਾਡੇ ਨਾਲ WhatsApp ਦੇ ਉੱਤੇ ਆਪਣਾ ਗੱਲਬਾਤ ਹੈ ਜਿਹੜੀ ਉਹ ਸਾਡੇ ਨਾਲ ਕਰ ਸਕਦੇ ਹੋ। ਧੰਨਵਾਦ।